ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Chahal designer boutique ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅਸੀਂ ਵੀ ਬਹੁਤ ਵਧੀਆ ਜੀ। ਤੇ ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਜਿਹੜੇ ਨਵੇਂ ਵੀਵਰ ਆ ਰਹੇ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨ ਤਾਂ ਜੋ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੱਸ ਦਈਏ ਜੀ, ਜੇਕਰ ਕਿਸੇ ਵੀ ਭੈਣ ਨੇ ਸਟਿਚਿੰਗ ਕਰਕੇ ਸੂਟ ਲੈਣਾ, ਉਹ ਵੀ ਲੈ ਸਕਦੀ ਹੈਗੀ, ਵਿਦਆਊਟ ਸਟਿਚਿੰਗ ਤੋਂ ਲੈਣਾ, ਉਹ ਵੀ ਲੈ ਸਕਦੇ ਆ। ਜਿਹੜਾ ਆਪਣਾ ਸਟਿਚਿੰਗ ਦਾ ਪ੍ਰਾਈਸ ਆ, ਉਹ ਬਹੁਤ ਘੱਟ ਹੈ ਜੀ। ਜਿਵੇਂ ਆਮ ਬੁਟੀਕਾਂ ਦੇ ਪ੍ਰਾਈਸ ਨੇ, ਉਦਾਂ ਨਾਲੋਂ ਬਹੁਤ ਘੱਟ ਹੈ ਜੀ। ਕਿਸੇ ਵੀ ਭੈਣ ਨੇ ਕੋਈ ਵੀ ਸੂਟ ਲੈਣਾ ਹੋਵੇ, ਸਕਰੀਨਸ਼ਾਟ ਲੈ ਕੇ ਆਪਣਾ ਨੰਬਰ ਚੱਲ ਰਿਹਾ, ਉਹ ਨੰਬਰ ਤੇ ਆਪਣਾ ਆਰਡਰ ਤੁਸੀਂ ਦੇ ਸਕਦੇ ਹੋ। 9501305927 ਇਹ ਆਪਣਾ ਨੰਬਰ ਹੈਗਾ ਤੇ ਉਹਦੇ ਤੁਸੀਂ ਆਰਡਰ ਆ ਜਿਹੜੇ ਦੇ ਸਕਦੇ ਹੋਗੇ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਜੀ। ਤੇ ਚਲੋ ਜੀ, ਵੀਡੀਓ ਸ਼ੁਰੂ ਕਰ ਦਿਆਂਗੇ। ਤੇ ਤੁਸੀਂ ਜਿੱਦਾਂ ਵੀ ਚਾਹੋ ਉਦਾਂ ਹੀ ਸੂਟ ਆਪਾਂ ਤੋਂ ਲੈ ਸਕਦੇ ਆ। ਅੱਜ ਜਿਹੜੇ ਆਪਾਂ ਸੂਟ ਲੈ ਕੇ ਆਏ ਆ, ਉਹ ਹੈਗੇ ਆ ਜੀ ਬਾਂਦਨੀ ਪ੍ਰਿੰਟ ਦੇ, ਕਿਉਂਕਿ ਬਾਂਦਨੀ ਪ੍ਰਿੰਟ ਦਾ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈਗਾ। ਬਹੁਤ ਸੋਹਣੇ ਸੂਟ ਨੇ ਤੇ ਮਸਲੀਨ ਦੇ ਉੱਪਰ ਇਹ ਬਣੇ ਹੋਏ ਨੇ ਸੂਟ ਤੇ ਵਿਦ ਵਰਕ ਹੈ ਜੀ। ਨਾਲ ਇਹਦੇ ਪਲੇਨ ਸਲਵਾਰਾਂ ਨੇ। ਪਹਿਲਾਂ ਸਲਵਾਰ ਦਾ ਸਟੱਫ ਦਿਖਾ ਦਾਂ ਤੁਹਾਨੂੰ। ਪਲੇਨ ਸਲਵਾਰ ਆ ਜੀ, ਮਸਲੀਨ ਦੇ ਵਿੱਚ ਇਹ ਸਲਵਾਰ ਹੈਗੀ ਤੇ ਮਸਲੀਨ ਦੇ ਵਿੱਚ ਹੀ ਸ਼ਰਟ ਆ। ਤੇ ਪ੍ਰਿੰਟ ਆ ਜਿਹੜਾ ਉਹ ਬਾਂਦਨੀ ਪ੍ਰਿੰਟ ਹੈਗਾ ਤੇ ਬਹੁਤ ਸੋਹਣਾ ਜਿਹੜਾ ਸਟੱਫ ਹੈਗਾ। ਤੇ ਇਹਦੇ ਉੱਪਰ ਆ ਜਿਹੜੀ ਮਕੈਸ਼ ਵੀ ਲੱਗੀ ਹੋਈ ਹੈਗੀ ਬਹੁਤ ਸੋਹਣੇ ਹੈਂਡ ਵਰਕ ਦੇ ਨਾਲ, ਤੇ ਆ ਇਹਦੇ ਉੱਪਰ ਆ ਵਰਕ ਕੀਤਾ ਹੋਇਆ ਜੀ। ਬਹੁਤ ਸੋਹਣਾ ਸੂਟ ਬਣ ਕੇ ਆ ਜਿਹੜਾ ਰੈਡੀ ਹੁੰਦਾ ਹੈਗਾ ਤੇ ਮਸਟਰਡ ਕਲਰ ਹੈਗਾ ਇਹ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋ, ਆਰਡਰ ਦੇ ਸਕਦੇ ਹੋਗੇ। ਤੇ ਦੁਪੱਟੇ ਇਹਨਾਂ ਦੇ ਮਸਲੀਨ ਦੇ ਰਹਿਣਗੇ ਜੀ। ਜਿਵੇਂ ਕਾਟਨ ਮਸਲੀਨ ਆ, ਉਦਾਂ ਦੇ ਦੁਪੱਟੇ ਨਹੀਂ ਹੈਗੇ ਇਹ। ਇਹ ਥੋੜੇ ਜਿਹੇ ਵੀ ਰੇਸ਼ਮੀ ਜਿਹੇ ਸਟੱਫ ਦੇ ਵਿੱਚ ਦੁਪੱਟੇ ਨੇ। ਲਓ ਜੀ, ਬਹੁਤ ਸੋਹਣੇ ਨੇ ਦੁਪੱਟੇ ਤੇ ਕੋਈ ਖਰਾਬ ਹੋਣ ਵਾਲੇ ਨਹੀਂ ਤੇ ਵਧੀਆ ਵਧੀਆ ਦੁਪੱਟੇ ਨੇ ਜੀ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋ। ਬਹੁਤ ਘੱਟ ਪ੍ਰਾਈਸ ਦੇ ਵਿੱਚ ਆਪਾਂ ਇਹ ਸੂਟ ਦੇ ਰਹੇ ਹਾਂ ਜੀ। 1250 ਰੁਪਿਆ ਇਹ ਸੂਟ ਦਾ ਪ੍ਰਾਈਸ ਰਹੂਗਾ ਜੀ। ਵਿਦ ਦੁਪੱਟਾ ਨੇ, 1250 ਰੁਪਿਆ ਪ੍ਰਾਈਸ ਹੈ ਜੀ। ਬਹੁਤ ਸੋਹਣੇ ਸੂਟ ਨੇ। ਤੇ ਅਗਲਾ ਕਲਰ ਇਹਦੇ ਵਿੱਚ ਹੈਗਾ ਜੀ ਗ੍ਰੇ ਕਲਰ। ਅਗਲਾ ਕਲਰ ਗ੍ਰੇ ਹੈਗਾ।
ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਸੋਹਣੇ ਆ ਤੇ ਸੂਟ ਵੀ ਬਹੁਤ ਸੋਹਣੇ ਆ, ਸਟੱਫ ਵੀ ਬਹੁਤ ਸੋਹਣਾ ਗਾ ਤੇ ਜਿੱਦਾਂ ਰੇਟ ਦੇ ਹਿਸਾਬ ਨਾਲ ਸਟੱਫ ਬਹੁਤ ਵਧੀਆ ਜੀ। ਤੇ ਪਲੇਨ ਸਲਵਾਰਾਂ ਨੇ ਇਹਨਾਂ ਨਾਲ, ਅਲੱਗ ਤੋਂ ਗ੍ਰੇ ਕਲਰ ਦੀ ਸਲਵਾਰ ਆ ਇਹਦੇ ਨਾਲ। ਲਓ ਜੀ, ਇਹ ਗ੍ਰੇ ਕਲਰ ਵੀ ਨਹੀਂ ਹੈਗਾ ਜੀ, ਇਹ ਅਲੱਗ ਜਿਹਾ ਕਲਰ ਹੈਗਾ ਵੀ ਜਿੱਦਾਂ ਆਪਾਂ ਗ੍ਰੇ ਹੁੰਦਾ ਉਦਾਂ ਵੀ ਨਹੀਂ ਹੈਗਾ, ਇਹ ਅਲੱਗ ਜਿਹਾ ਕਲਰ ਹੈਗਾ, ਬਹੁਤ ਸੋਹਣਾ ਹੈਗਾ। ਆ ਇਹਦਾ ਦੁਪੱਟਾ ਰਹੂਗਾ ਜੀ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਲਓ ਤੇ ਆਪਣਾ ਆਰਡਰ ਦੇ ਸਕਦੇ ਹੋ। 1200 ਰੁਪਏ ਇਹਦਾ ਪ੍ਰਾਈਸ ਰਹੂਗਾ ਜੀ, 1250 ਰੁਪਏ ਪ੍ਰਾਈਸ ਰਹੂਗਾ। ਸ਼ਿਪਿੰਗ ਬਿਲਕੁਲ ਫ੍ਰੀ ਹੈ ਜੀ ਇਹਨਾਂ ਦੀ। ਅਗਲਾ ਕਲਰ ਹੈਗਾ ਜੀ ਪਿੰਕ ਕਲਰ ਹੈਗਾ, ਗਾਜਰੀ ਕਲਰ ਹੈ ਜੀ ਇਹਦਾ। ਆਹ ਇਹਦੀ ਸਲਵਾਰ ਹੈਗੀ, ਆਹ ਹੈਗਾ ਜੀ ਬਾਟਮ, ਸੌਰੀ, ਇੱਕ ਸ਼ਰਟ ਆ ਤੇ ਉੱਪਰ ਮਕੈਸ਼ ਲੱਗਿਆ ਹੋਇਆ ਹੈਗਾ। ਬਹੁਤ ਸੋਹਣਾ ਸਾਰਾ ਵਰਕ ਹੋਇਆ ਹੋਇਆ ਜੀ ਇਹਦੇ ਤੇ, ਗੋਟੇ ਪੱਤੀ ਦਾ ਵਰਕ ਆ ਜੀ, ਬਹੁਤ ਸੋਹਣਾ ਵਰਕ ਆ ਤੇ ਇਹ ਦੁਪੱਟਾ ਰਹੂਗਾ। ਜੇ ਤੁਹਾਨੂੰ ਸੂਟ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਤੁਸੀਂ ਦੇ ਸਕਦੇ ਹੋ। ਬਾਂਦਨੀ ਪ੍ਰਿੰਟ ਦੇ ਵਿੱਚ ਸੂਟ ਨੇ, ਬਾਂਦਨੀ ਪ੍ਰਿੰਟ ਇਸ ਟਾਈਮ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ। ਅਗਲਾ ਕਲਰ ਹੈਗਾ ਜੀ ਫਰੋਜੀ। ਆ ਲਓ ਜੀ, ਆ ਸਹੀ ਆ ਰਿਹਾ ਕਲਰ? ਕਲਰ ਜਿੱਦਾਂ ਦਾ ਵੀ ਫੋਨ ਦੇ ਵਿੱਚ ਤੁਹਾਨੂੰ ਵੀਡੀਓ 'ਚ ਦਿਸ ਰਿਹਾ, ਉਦਾਂ ਦਾ ਕਲਰ ਹੈਗਾ। ਬਹੁਤ ਸੋਹਣਾ ਕਲਰ ਹੈ ਇਹ ਵੀ, ਕੋਈ ਇਹਨਾਂ ਦੇ ਕਲਰ ਨਹੀਂ ਫੇਡ ਹੁੰਦੇ, ਬਹੁਤ ਸੋਹਣਾ ਸਟੱਫ ਹੈ। 1250 ਰੁਪਏ ਇਹਦਾ ਪ੍ਰਾਈਸ ਰਹੂਗਾ ਜੀ। ਜੇ ਤੁਸੀਂ ਸਟਿਚਿੰਗ ਕਰਕੇ ਲੈਣਾ, ਸਟਿਚਿੰਗ ਕਰਕੇ ਵੀ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਤੋਂ ਵੀ ਲੈ ਸਕਦੇ ਹੋ। ਤੇ ਕੋਈ ਵੀ ਸੂਟ ਤੁਸੀਂ ਵਰਕ ਕਰਵਾਉਣਾ ਹੋਵੇ, ਉਹਦਾ ਵੀ ਆਪਣਾ ਆਰਡਰ ਤੁਸੀਂ ਦੇ ਸਕਦੇ ਹੋ ਜੀ। ਲਓ ਜੀ, ਇਹ ਹੈਗੇ ਨੇ ਜੀ ਪਲੇਨ ਸੂਟ, ਇਹ ਵੀ ਬਾਂਦਨੀ ਪ੍ਰਿੰਟ ਦੇ ਵਿੱਚ ਆ। ਆਹ ਬਾਟਮ ਹੈਗੀ, ਆਹ ਵਾਲੀ ਸ਼ਰਟ ਆ। ਇਹ ਸੂਟ ਆਪਾਂ ਪਹਿਲਾਂ ਵੀ ਵੇਚੇ ਸੀਗੇ, ਇਹ ਦੁਬਾਰੇ ਰੀਸਟਾਕ ਕੀਤੇ ਨੇ। ਇਹ ਵੀ ਬਹੁਤ ਸੋਹਣੇ ਨੇ ਤੇ ਕਲਰ ਇਹਦਾ ਪ੍ਰਾਈਸ ਹੈਗਾ ਜੀ 1600 ਰੁਪਇਆ, 1600 ਰੁਪਇਆ ਦਾ ਪ੍ਰਾਈਸ ਰਹੂਗਾ ਜੀ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਤੁਸੀਂ ਦੇ ਸਕਦੇ ਹੋ। ਤੇ ਆਪਾਂ ਰੀਸਟਾਕ ਇਹ ਸੂਟ ਕੁਛ ਭੈਣਾਂ ਦੀ ਡਿਮਾਂਡ ਸੀ, ਉਹਨਾਂ ਕਰਕੇ ਆਪਾਂ ਇਹ ਸੂਟ ਲੈ ਕੇ ਆਏ ਸੀਗੇ ਜੀ। ਅਗਲਾ ਕਲਰ ਆਹ ਵਾਲਾ ਗਾ ਜੀ, ਇਹ ਵੀ ਬਹੁਤ ਸੋਹਣਾ ਗਾ। ਆਹ ਸ਼ਰਟ ਆ ਤੇ ਆਹ ਹੈਗੀ ਹੈ ਜੀ ਇਹਦੀ ਬਾਟਮ। ਬਹੁਤ ਸੋਹਣੇ ਕਲਰ ਨੇ ਤੇ ਇਹ ਨਾ ਔਰਗੈਂਜਾ ਸ਼ਿਮਰ ਦੇ ਵਿੱਚ ਆ, ਸ਼ਿਮਰ ਵੀ ਆ, ਔਰਗੈਂਜਾ ਵੀ ਆ, ਸਟੱਫ ਬਹੁਤ ਸੋਹਣਾ ਗਾ। ਕਈ ਵਾਰੀ ਇਹ ਹੋ ਜਾਂਦਾ ਵੀ ਫਲਾਨੇ ਨੇ ਰੇਟ ਘੱਟ ਰੱਖਿਆ ਜਾਂ ਵੱਧ, ਇਦਾਂ ਦੀ ਕੋਈ ਗੱਲ ਨਹੀਂ ਜੀ। ਜਿੱਦਾਂ ਦਾ ਸਟੱਫ ਹੋਊ, ਉਦਾਂ ਦਾ ਹੀ ਰੇਟ ਹੋਊਗਾ। ਤੇ ਸ਼ਿਮਰ ਔਰਗੈਂਜਾ ਦੇ ਵਿੱਚ ਹੈਗਾ, ਕੱਲਾ ਔਰਗੈਂਜਾ ਨਹੀਂ ਹੈਗਾ, ਵਿਦ ਸ਼ਿਮਰ ਹੈਗਾ।
ਅਗਲਾ ਕਲਰ ਇਹਦੇ ਵਿੱਚ ਆਹ ਵਾਲਾ ਗਾ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ, ਉਹਦਾ ਸਕਰੀਨਸ਼ਾਟ ਲੈ ਸਕਦੇ ਹੋ, ਆਰਡਰ ਦੇ ਸਕਦੇ ਹੋਗੇ। ਤੇ ਜੇ ਤੁਸੀਂ ਨਾਲ ਇਹਨਾਂ ਦੇ ਦੁਪੱਟੇ ਵੀ ਬਾਏ ਕਰਨੇ ਹੋਣ, ਤਾਂ ਤੁਸੀਂ ਸ਼ਿਮਰ ਦੇ ਦੁਪੱਟੇ ਵੀ ਲੈ ਸਕਦੇ ਹੋ ਜੀ। ਦੁਪੱਟਾ ਵੀ ਤੁਸੀਂ ਨਾਲ ਲੈ ਸਕਦੇ ਹੋ ਜੀ। ਤੇ ਪ੍ਰਾਈਸ ਤੁਹਾਨੂੰ ਦੱਸਿਆ ਵੀ 1600 ਰੁਪਏ ਇਹਦਾ ਪ੍ਰਾਈਸ ਹੈਗਾ।
ਦੁਪੱਟੇ ਦਾ ਅਲੱਗ।
ਦੁਪੱਟਾ ਦਾ ਪ੍ਰਾਈਸ ਹੈ ਜਿਹੜਾ, ਉਹ ਅਲੱਗ ਤੋਂ ਲੱਗੂਗਾ ਜੀ। ਤੇ ਆਪਾਂ ਸਿਰਫ ਤੁਹਾਨੂੰ ਵੀਡੀਓ ਦੇ ਵਿੱਚ ਇਹਦਾ ਸੂਟ ਦਾ ਹੀ ਪ੍ਰਾਈਸ ਦੱਸਿਆ ਗਾ ਜੀ। ਹਾਂਜੀ, ਉਮੀਦ ਕਰਦੇ ਹਾਂ ਜੀ ਵੀਡੀਓ ਜਿਹੜੀ ਤੁਹਾਨੂੰ ਪਸੰਦ ਆਈ ਹੋਊਗੀ। ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਸਾਡੇ ਸੂਟ ਤੁਹਾਨੂੰ ਕਿੱਦਾਂ ਲੱਗਦੇ ਆ ਜੀ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।